घर में घुस के मारे हैं। पुलिस के पास गए तो कोई सुनवाई नहीं हुई, रिपोर्ट नहीं लिखी।
ਚਾਈਨੀਜ਼ ਡੋਰ ਦੇ ਨਾਲ ਹੁਣ ਤੱਕ ਕਿੰਨੇ ਹੀ ਹਾਦਸੇ ਹੋ ਚੁੱਕੇ ਨੇ, ਕਿੰਨੇ ਹੀ ਵਿਅਕਤੀਆਂ ਦੇ ਗਲੇ ਵੱਢੇ ਗਏ, ਕਿੰਨਿਆਂ ਦੀ ਜਾਨਾਂ ਜਾ ਚੁੱਕੀਆਂ ਨੇ। ਪਰ ਲੁਧਿਆਣਾ ਦੇ ਵਿੱਚ ਜਦ ਇਸੇ ਤਰੀਕੇ ਦੇ ਨਾਲ ਚਾਈਨੀਜ਼ ਡੋਰ ਨਾਲ ਪਤੰਗ ਉਡਾਉਣ ਤੋਂ ਇੱਕ ਬੰਦੇ ਨੂੰ ਰੋਕਿਆ ਤਾਂ ਉਹ ਪੰਦਰਾਂ ਵੀਹ ਬੰਦੇ ਲੈ ਕੇ ਆ ਗਿਆ। ਇੱਥੇ ਹੀ ਬਸ ਨਹੀਂ ਹੋਈ, ਉੱਥੇ ਆ ਕੇ ਜਿਸ ਮੁੰਡੇ ਨੇ ਉਸ ਨੂੰ ਰੋਕਿਆ ਉਹਦੇ ਘਰ 'ਚ ਆ ਕੇ ਉਸ ਮੁੰਡੇ ਨਾਲ ਕੁੱਟਮਾਰ ਕੀਤੀ ਤੇ ਫਿਰ ਉਸ ਮੁੰਡੇ ਦੀ ਮਾਂ ਦੇ ਕੱਪੜੇ ਤੱਕ ਪਾੜ ਕੇ ਉਸ ਨੂੰ ਅਰਧ ਨਗਨ ਤੱਕ ਕਰ ਦਿੱਤਾ, ਜਿੱਥੇ ਇੰਨੀ ਬੁਰੀ ਹਾਲਤ ਸੀ ਕਿ ਉਸ ਮਾਂ ਨੂੰ ਜੇਕਰ ਦੇਖੀਏ ਤਾਂ ਤਰਸ ਆਉਂਦਾ ਕਿ ਆਖਰਕਾਰ ਉਸ ਦਾ ਕੀ ਕਸੂਰ ਸੀ। ਉਹ ਤਾਂ ਆਪਣੇ ਪੁੱਤਰ ਨੂੰ ਬਚਾਉਣ ਦੇ ਲਈ ਆਈ ਸੀ, ਆਪਣੇ ਪੁੱਤ ਦੇ ਲਈ ਕਹਿ ਰਹੀ ਸੀ ਕਿ ਇਸ ਨੂੰ ਕਿਉਂ ਮਾਰ ਰਹੇ ਹੋ, ਇਸ ਨੂੰ ਛੱਡ ਦਿਓ। ਲੁਧਿਆਣਾ ਦੇ ਲੋਹਾਰਾ ਇਲਾਕੇ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਅ, ਵਾਰਡ ਨੰਬਰ ਤੇਤੀ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇੱਥੇ ਦੋ ਪਰਿਵਾਰ ਸੀ, ਆਸ-ਪਾਸ ਹੀ ਉਹਨਾਂ ਦੇ ਘਰ ਸੀ, ਤਾਂ ਪਤੰਗਬਾਜ਼ੀ ਕਰ ਰਿਹਾ ਸੀ ਇੱਕ ਧੜਾ ਤੇ ਉਹਨਾਂ ਦੇ ਵੱਲੋਂ ਜਦ ਪਤੰਗ ਉਡਾਏ ਜਾ ਰਹੇ ਸੀ, ਚਾਈਨੀਜ਼ ਡੋਰ ਦੇ ਨਾਲ ਪਤੰਗ ਉਡਾ ਰਹੇ ਸੀ, ਜੋ ਕਿ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਬੈਨ ਹੈ, ਤੇ ਇਸ ਡੋਰ ਨਾਲ ਜਦ ਪਤੰਗ ਉਡਾਉਣ ਤੋਂ ਨਹੀਂ ਹਟੇ, ਉਸ ਤੋਂ ਬਾਅਦ ਦੇ ਵਿੱਚ ਜਾ ਕੇ ਫਿਰ ਇਸੇ ਡੋਰ ਦੇ ਕਾਰਨ ਇੱਕ ਬੱਚੇ ਦੇ ਜੋ ਗਲੇ ਦੇ ਉੱਤੇ ਕਿਹਾ ਜਾ ਰਿਹਾ ਕਿ ਕੱਟ ਲੱਗਿਆ ਤੇ ਇੱਕ ਹੋਰ ਬਾਈਕ ਸਵਾਰ ਵੀ ਉਸੇ ਡੋਰ ਦੇ ਕਾਰਨ ਜ਼ਖਮੀ ਹੋਇਆ। ਕਹੇ ਤੇ ਵੀ ਨਹੀਂ ਮੰਨੇ ਤੇ ਫਿਰ ਜਦ ਕਿਹਾ ਕਿ ਇਸ ਤਰ੍ਹਾਂ ਕਿਉਂ ਕਰ ਰਹੇ ਹੋ, ਬੰਦੇ ਪੰਦਰਾਂ ਤੋਂ ਵੀਹ ਲੈ ਕੇ ਉਸਦੇ ਘਰ ਪਹੁੰਚ ਗਿਆ। ਇੱਥੇ ਆਇਆ, ਉਸ ਮੁੰਡੇ ਨਾਲ ਕੁੱਟਮਾਰ ਇੰਨੀ ਬੁਰੇ ਤਰੀਕੇ ਨਾਲ ਕਰਨ ਲੱਗਿਆ। ਮਾਂ ਤਾਂ ਆਖਰ ਮਾਂ ਏ, ਉਸਨੇ ਆਪਣੇ ਪੁੱਤ ਨੂੰ ਬਚਾਉਣਾ, ਉਹ ਭੱਜੀ ਭੱਜੀ ਆਈ। ਉਸਨੇ ਆ ਕੇ ਵਿੱਚ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਕਿ ਆਖਰਕਾਰ ਮੇਰੇ ਪੁੱਤ ਨੂੰ ਨਾ ਮਾਰੋ, ਉਸ ਨੂੰ ਕਿਉਂ ਕੁੱਟ ਰਹੇ ਹੋ ਤੁਸੀਂ? ਤਾਂ ਇਹ ਸਭ ਗੱਲਾਂ ਬਾਤਾਂ ਹੋਈਆਂ। ਉਸ ਤੋਂ ਬਾਅਦ ਮਾਂ ਨੂੰ ਵੀ ਵਿੱਚੇ ਕੁੱਟਿਆ, ਮਾਂ ਦੇ ਕੱਪੜੇ ਤੱਕ ਪਾੜ ਦਿੱਤੇ ਤੇ ਫਿਰ ਉੱਥੇ ਜੋ ਮੌਜੂਦ ਹੋਰ ਪੰਜਾਬੀ ਪਰਿਵਾਰ ਸੀ, ਉਹਨਾਂ ਦੀਆਂ ਔਰਤਾਂ ਸਾਹਮਣੇ ਆਈਆਂ ਔਰ ਜੰਮ ਕੇ ਲਤਾੜ ਲਗਾਈ ਇਸ ਵਿਅਕਤੀ ਨੂੰ ਕਿ ਆਖਰਕਾਰ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਇਸ ਤਰੀਕੇ ਨਾਲ ਕਿਸੇ ਮਾਂ ਦੇ ਕੱਪੜੇ ਕਿਵੇਂ ਪਾੜ ਸਕਦਾ ਹੈ? ਤੇ ਫਿਰ ਕਿਹਾ ਕਿ ਤੇਰੇ ਜੇਕਰ ਪਰਿਵਾਰ ਦੇ ਵਿੱਚ ਕਿਸੇ ਨਾਲ ਇਦਾਂ ਕੀਤਾ ਜਾਏ, ਕਾ- ਕੀ ਤੈਨੂੰ ਚੰਗਾ ਲੱਗੇਗਾ? ਇਹ ਸਭ ਗੱਲਾਂ ਉੱਥੇ ਕੀਤੀਆਂ। ਆਮ ਲੋਕ ਇਕੱਠੇ ਹੋ ਗਏ ਆਸ-ਪਾਸ, ਪਰ ਉਹਨਾਂ ਦੇ ਸੁਭਾਅ ਦੇ ਵਿੱਚ ਕੋਈ ਨਰਮਾਈ ਨਜ਼ਰ ਨਹੀਂ ਆ ਰਹੀ ਸੀ। ਹੁਣ ਇਸ ਪੂਰੀ ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਉਹ ਵੀਡੀਓ ਇੱਕ ਵਾਰ ਤੁਸੀਂ ਜ਼ਰੂਰ ਦੇਖੋ ਕਿ ਕੀ ਕੁਝ ਉੱਥੇ ਹੋਇਆ। ਤੇ ਹੁਣ ਇਲਜ਼ਾਮ ਇਹ ਲਗਾ ਰਿਹਾ ਪਰਿਵਾਰ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਇਸ ਪੂਰੇ ਮਾਮਲੇ ਦੇ ਵਿੱਚ, ਅਸੀਂ ਜਦ ਰਿਪੋਰਟ ਦਰਜ ਕਰਾਉਣ ਗਏ ਤਾਂ ਰਿਪੋਰਟ ਵੀ ਦਰਜ ਨਹੀਂ ਕੀਤੀ ਹੈ। ਤਾਂ ਐਸੇ 'ਚ ਇਸ ਮਾਮਲੇ ਬਾਰੇ ਤੁਹਾਡਾ ਕੀ ਸੋਚਣਾ ਹੈ, ਕੀ ਐਕਸ਼ਨ ਐਸੇ ਵਿਅਕਤੀਆਂ ਤੇ ਹੋਣਾ ਚਾਹੀਦਾ ਹੈ ਤੇ ਜੇਕਰ ਕਿਸੇ ਮਹਿਲਾ ਦੇ ਕੱਪੜੇ ਪਾੜੇ ਗਏ ਨੇ, ਐਸੀ ਸਥਿਤੀ ਦੇ ਵਿੱਚ ਫਿਰ ਸਜ਼ਾ ਕੀ ਹੋਣੀ ਚਾਹੀਦੀ ਹੈ?
जी, कल हमारे घर में घुस के ਗੁਆਂਢੀਆਂ ने म- मम्मी के कपड़े फाड़ दिए थे, मुझे भी बहुत ज़्यादा मारा है ते ਬਾਹਰਲੇ ਮੁੰਡੇ बुलाए थे।
कारण क्या है?
जी, यही थोड़ी सी बात के लिए लड़ाई कर लिए, डोर फंसी थी, उन्होंने उल्टा हमें ही मारा और ਬਾਹਰਲੇ ਮੁੰਡੇ बुला के दोबारा से फिर हमें ही मारा दोबारा।
मामले की जानकारी पुलिस को दी?
हाँ जी, दी थी।
क्या कहना है पुलिस का?
पुलिस ने पहले तो जब हम गए शाम को हमारी रिपोर्ट नहीं लिखी, फिर उसके बाद हमने अपना मेडिकल कराया, उसके बाद जाके हमारी रिपोर्ट लिखी है इन्होंने दोबारा अगले दिन।